कमर्शियल मिलेगी आपको 8, 9।
ਭਾਜੀ।
कितने एमएल का है?
ये 2 ml चल रहा है और इसका जो है कैनाल से 200 मीटर के दो पाइपलाइन कनेक्ट होने हैं। चैम्बर, then ये फिल्टर हाउस है। ये फिल्टर हाउस।
आपको रिजर्व पड़ी है।
Purify there and फिर इनलेट चैम्बर के थ्रू ये है filter house. 24 number of filter house है, 12 ऑन ईच साइड। तो इसकी कैपेसिटी हमारी 440 MLD है। ये फिल्टर बेड से फिर पानी जाएगी क्लोरीन कॉन्टैक्ट टैंक में। क्लोरीन कॉन्टैक्ट टैंक ये है सर, 14 नंबर। फिर क्लोरीन कॉन्टैक्ट टैंक से जाएगी CWR, clear water reservoir। Clear water reservoir हमारी है 18 MLD capacity, उसमें वो दो में है, नॉर्थ के लिए अलग, साउथ के लिए अलग। उसके बाद CWPH, clear water transmission। Contaminations are there, तो in due course of time water can get more contaminated, so switch over to water is the good for coming generation. क्योंकि ये क्या है, हमारा जो IS norms है, there are 28
क्या इसके
ਹਾਂ, ਕਰੋ, ਕਰੋ।
Okay,
okay.
ਹਾਂਜੀ ਸਰ, ਕੀ ਅੱਜ ਇੱਥੇ ਵਿਜ਼ਿਟ ਕੀਤੀ, ਕੀ ਹੈ?
ਜਿਹੜਾ ਬਲਕ ਸਪਲਾਈ ਵਾਟਰ ਹੋਣਾ ਹੈ ਅੰਮ੍ਰਿਤਸਰ ਨੂੰ, ਉਹਦੇ ਵਾਸਤੇ ਜਿਹੜਾ ਇੱਕ ਬਹੁਤ ਹੀ ਮਹੱਤਵਪੂਰਨ ਪ੍ਰੋਜੈਕਟ ਅੰਮ੍ਰਿਤਸਰ 'ਚ ਅਸੀਂ ਲੈ ਕੇ ਆਏ ਸਾਂ ਕਿ ਅੰਮ੍ਰਿਤਸਰ ਲਈ ਸਾਫ਼ ਸੁਥਰਾ ਪਾਣੀ, ਉਹਦੀ ਅੱਜ ਵਿਜ਼ਿਟ ਕੀਤੀ ਹੈ। ਜਿਹੜੀ ਸਾਈਟ ਵੱਲੇ ਦੀ ਬੈਕ ਸਾਈਡ ਤੇ ਬਣ ਰਿਹਾ, 40 ਏਕੜ 'ਚ ਇਹ ਪ੍ਰੋਜੈਕਟ ਹੈ। 665 ਕਰੋੜ ਰੁਪਈਆ ਇਹਦੇ ਤੇ ਲੱਗਣਾ ਹੈ ਪਹਿਲੇ ਫੇਜ਼ 'ਚ, ਜਿਹਦੇ 'ਚ ਕਰੀਬ 51 ਜਿਹੜੇ ਓਵਰਹੈੱਡ ਬਣਨੇ ਨੇ, ਜਿਹੜੀਆਂ ਟੈਂਕੀਆਂ ਵੱਡੀਆਂ ਵੱਡੀਆਂ ਬਣ ਰਹੀਆਂ, ਜਿਹੜੀਆਂ ਤੁਸੀਂ ਇਸ ਲੈਵਲ ਦੀਆਂ, ਇੱਕ ਟੈਂਕੀ ਕਰੀਬ 2 ਮਿਲੀਅਨ ਲੀਟਰ ਦੀ ਹੈ ਔਰ ਕਰੀਬ 20 ਲੱਖ ਲੀਟਰ ਪਾਣੀ ਉਹਦੇ 'ਚ ਹੋਏਗਾ। ਔਰ 51 ਟੈਂਕੀਆਂ ਉਹ ਬਣਨੀਆਂ ਨੇ, ਨਾਰਥ ਤੇ ਸਾਊਥ ਦੋ ਜ਼ੋਨ ਅੰਮ੍ਰਿਤਸਰ ਦੇ ਬਣਾਏ ਨੇ। ਔਰ ਇਹ ਤੁਹਾਨੂੰ ਪ੍ਰੋਜੈਕਟ ਸਾਰਾ ਅਸੀਂ ਦੱਸਿਆ ਕਿ ਕਿਵੇਂ ਪਾਣੀ ਜਿਹੜੀ UBDC ਨਹਿਰ ਚੋਂ ਲੈ ਕੇ ਉਹ ਫਿਰ ਇਹਦੇ 'ਚ ਵੱਖ-ਵੱਖ ਪੜਾਵਾਂ ਦੇ ਰਾਹੀਂ ਪਹਿਲਾਂ ਸਟੋਰ ਕਰਨਗੇ, ਫਿਰ ਉਹਨੂੰ ਫਿਲਟਰ ਕਰਨਗੇ, ਫਿਰ ਉਹ 'ਤੇ ਕਲੋਰੀਨ ਮਿਕਸ ਕਰਕੇ ਫਿਰ ਜਿਹੜਾ ਸਾਫ਼ ਪਾਣੀ ਆ ਉਹਨੂੰ ਸਟੋਰ ਕਰਕੇ ਕਰੀਬ 120 ਮਿਲੀਅਨ ਲੀਟਰ ਦਾ ਇਹਨਾਂ ਕਪੈਸਿਟੀ ਬਣਾਈ ਸਟੋਰੇਜ ਦੀ। ਉਸ ਤੋਂ ਫਿਰ ਬਾਅਦ ਪੰਪਾਂ ਦੇ ਨਾਲ ਜਿਹੜਾ ਪਾਣੀ ਹੈ ਉਹਨੂੰ ਪੁਸ਼ ਕਰਨਗੇ। ਜਿਹੜੇ ਓਵਰਹੈੱਡ ਬਣੇ ਨੇ, ਜਿਹੜੀਆਂ ਟੈਂਕੀਆਂ ਵੱਡੀਆਂ ਬਣ ਰਹੀਆਂ, ਸ਼ਹਿਰ ਵਾਸੀ ਵੇਖ ਰਹੇ ਹੋਣੇ ਸਾਰੇ ਸ਼ਹਿਰ ਦੇ ਵਿੱਚ, ਉਹਨਾਂ ਦੇ ਵਿੱਚ ਪਹੁੰਚੇਗਾ। ਔਰ 24 ਟੈਂਕੀਆਂ ਪੁਰਾਣੀਆਂ ਨੇ। ਹੁਣ ਜਿਹੜਾ ਸੈਕੰਡ ਫੇਜ਼ ਹੈ, ਉਹਦੇ 'ਚ ਵਾਟਰ ਸਪਲਾਈ ਜਿਹੜੀ ਘਰਾਂ ਨੂੰ ਹੋਣੀ ਹੈ, ਉਹਦਾ ਪ੍ਰੋਜੈਕਟ ਪਾਇਆ ਜਾਏਗਾ ਕਿ ਪਾਈਪਾਂ ਰਾਹੀਂ ਪਾਣੀ ਉੱਥੇ ਤੱਕ ਪਹੁੰਚ ਸਕੇ। ਦੇਖੋ, ਅੰਮ੍ਰਿਤਸਰ ਦੇ ਪਵਿੱਤਰ ਸਰੋਵਰਾਂ ਦਾ ਸ਼ਹਿਰ ਹੈ, ਪਰ ਦੁੱਖ ਦੀ ਗੱਲ ਇਹ ਹੈ ਕਿ ਪਾਣੀ ਬਹੁਤ ਧਰਤੀ ਹੇਠਲਾ ਮਾੜਾ ਹੋ ਗਿਆ, ਕਿਉਂਕਿ ਕੁਛ ਸਵਾਰਥੀ ਲੋਕਾਂ ਨੇ ਆਪਣੇ ਸਵਾਰਥ ਵਾਸਤੇ ਪਾਣੀ ਬੋਰ ਕਰ ਕਰਕੇ ਜ਼ਮੀਨ ਦੇ ਹੇਠਾਂ ਭੇਜਤੇ। ਔਰ ਇੱਥੇ ਹੀ ਨਹੀਂ, ਤੁਸੀਂ ਲੁਧਿਆਣੇ ਸ਼ਹਿਰ ਦਾ ਹਾਲ ਵੇਖ ਲਓ, ਜਿੱਥੇ ਵੀ ਵੱਡੇ ਇੰਡਸਟਰੀ ਕਹਿ ਲਓ ਜਾਂ ਲੋਕਾਂ ਦੀ ਜਿਹੜੀ ਮੋਹ ਨਾ ਹੋਵੇ ਕੁਦਰਤ ਦੇ ਨਾਲ, ਉਹਨਾਂ ਨੇ ਇਹੋ ਜਿਹੇ ਕੰਮ ਕੀਤੇ ਹੈ। ਔਰ ਕੁਛ ਲੋਕ ਚੰਗੇ ਵੀ ਨੇ ਜਿਹੜੇ ਚੰਗਾ ਠੀਕ ਤਰੀਕੇ ਨਾਲ ਆਪਣੇ ਆਪ ਨੂੰ ਯੂਨੀਫਾਰਮਲੀ ਪ੍ਰੋਜੈਕਟ ਕਰਦੇ ਨੇ। ਉਹਨਾਂ ਕਰਕੇ ਧਰਤੀ ਹੇਠਲਾ ਪਾਣੀ ਬਹੁਤ ਗੰਧਲਾ ਹੋ ਗਿਆ। ਆਉਣ ਵਾਲੇ ਸਮੇਂ 'ਚ ਸਾਡੀ ਜਿਹੜੀਆਂ ਪੀੜ੍ਹੀਆਂ ਨੇ, ਉਹਨਾਂ ਨੂੰ ਬੜੀ ਵੱਡੀ ਮੁਸੀਬਤ ਨਾਲ ਜੂਝਣਾ ਪੈਣਾ ਜੇ ਅਸੀਂ ਇਹਨੂੰ ਸਹੀ ਤਰੀਕੇ ਦੇ ਨਾਲ ਲੋਕਾਂ ਨੂੰ ਪਹੁੰਚਾਉਣ ਤੋਂ ਬਾਅਦ ਲੋਕਾਂ ਤੱਕ ਡਿਲੀਵਰ ਨਹੀਂ ਕਰਾਂਗੇ। ਸੋ ਇਹ ਜਿਹੜਾ ਪਾਣੀ ਹੈ, ਇਹਦਾ ਜਿਹੜਾ ਪੀਐਚ ਲੈਵਲ ਉਹ 6.5 ਤੋਂ 7 ਪੀਐਚ ਹੋਏਗਾ। ਔਰ ਇਹ ਬਿਹਤਰੀਨ ਪਾਣੀ, ਜਿਹੜੀ ਬਿਸਲਰੀ ਵਾਟਰ ਹੈ ਜਾਂ ਜਿਹੜਾ ਹਿਮਾਲਿਆ ਦਾ ਪਾਣੀ ਮਹਿੰਗਾ ਘਰ ਤੁਸੀਂ ਪੀਂਦੇ ਜੇ, ਉਹਦੇ ਤੋਂ ਬਿਹਤਰੀਨ ਪਾਣੀ ਇਹ ਹੋਏਗਾ। ਔਰ ਇਹਦੀ ਜਿਹੜੀ ਟੈਸਟਿੰਗ ਹੈ, ਕਰੀਬ ਤੁਸੀਂ ਕਹਿ ਸਕਦੇ ਜੇ ਕਿ ਡੇਲੀ ਦਾ ਚਾਰ ਤੋਂ ਪੰਜ ਵਾਰ ਇਹਦਾ ਟੈਸਟ ਜਿਹੜਾ ਆ ਉਹ ਫਾਈਲ ਤੇ ਲੱਗੇਗਾ। ਔਰ 10 ਸਾਲ ਜਿਹੜਾ O&M ਜਿਹੜਾ ਆ ਉਹ L&T company ਕੋਲ ਰਹੇਗਾ। ਕਾਰਪੋਰੇਸ਼ਨ ਜਿਹੜੀ ਹੈ ਇਹਦੀ ਨੋਡਲ ਏਜੰਸੀ ਹੈ। ਕਾਰਪੋਰੇਸ਼ਨ ਨੇ ਅੱਗੋਂ ਕਲੈਕਸ਼ਨ ਕਿੱਦਾਂ ਕਰਨੀ ਹੈ, ਅੱਗੇ ਮੀਟਰ ਲਾ ਕੇ ਜਾਂ ਕਿਵੇਂ, ਮਤਲਬ ਲੋਕਾਂ ਕੋਲ, ਕਿਉਂਕਿ ਪਾਣੀ ਦੀ ਸਪਲਾਈ ਦੇਣੀ, ਇੰਨਾ ਖਰਚਾ ਹੋਣਾ ਤੇ ਹੈ ਤੇ ਪਬਲਿਕ ਦੇ ਐਕਸਪੈਂਸਿਸ ਹੁੰਦੇ, ਉਹ ਕਿਵੇਂ ਕਾਰਪੋਰੇਸ਼ਨ ਆਪਣਾ ਪਲਾਨ ਤਿਆਰ ਕਰਦੀ ਹੈ, ਉਹ ਕਾਰਪੋਰੇਸ਼ਨ ਤੇ ਅਗਲੇ ਬੰਨੇ ਹੋਏਗਾ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਆਹ ਜਿਹੜਾ ਸਾਫ਼ ਪਾਣੀ ਹੈ, ਜੇ ਹਰ ਘਰ 'ਚ ਪਹੁੰਚ ਜੇ ਤੇ ਅੱਧੀਆਂ ਬਿਮਾਰੀਆਂ ਤੁਹਾਡੀਆਂ ਘਟ ਜਾਂਦੀਆਂ ਨੇ। ਦੂਜੀ ਗੱਲ ਇਹ ਹੈ ਕਿ ਜਦੋਂ ਤੁਸੀਂ ਮੋਟਰਾਂ ਨਹੀਂ ਚਲਾਓਗੇ, ਇਹ ਪਾਣੀ ਆਉਣਾ ਪ੍ਰੈਸ਼ਰ ਦੇ ਨਾਲ, ਕਿਉਂਕਿ ਜਿਹੜੇ ਟੈਂਕ ਬਣ ਰਹੇ ਆ ਉਹ ਕਰੀਬ 35 ਮੀਟਰ ਉੱਚੇ ਨੇ, 100 ਫੁੱਟ ਕਹਿ ਸਕਦੇ ਧਰਤੀ ਤੋਂ। ਉਹਨਾਂ ਨੇ ਪ੍ਰੈਸ਼ਰ ਨਾਲ ਪਾਣੀ ਤੁਹਾਡੇ ਹਰ ਜਗ੍ਹਾ ਤੇ ਤਕਰੀਬਨ ਘਰਾਂ ਦੇ ਵਿੱਚ ਆ ਜਾਣਾ, ਕਿਉਂਕਿ ਘਰ ਜਿਹੜੇ ਤਿੰਨ ਮੰਜ਼ਲਾ, ਦੋ ਮੰਜ਼ਲਾ, ਤਿੰਨ ਮੰਜ਼ਲਾ ਨੇ, ਇਸ ਤੋਂ ਉੱਚੇ ਘਰ ਨਹੀਂ ਹੈਗੇ। ਸੋ ਇੱਕ ਤੇ ਪਾਣੀ ਦੀ, ਇੱਕ ਤੇ ਉਹਦੀ ਬਚਤ ਹੋਏਗੀ, ਇੱਕ ਸਾਫ਼ ਸੁਥਰਾ ਪਾਣੀ ਮਿਲੂਗਾ। ਔਰ ਇਹ ਪਾਣੀ ਕਮਰਸ਼ੀਅਲ ਯੂਜ਼ ਲਈ ਨਹੀਂ ਹੋਣਾ, ਇਹ ਆ ਪਾਣੀ ਆਲਮੋਸਟ ਪੀਣ ਲਈ ਤੇ ਜਾਂ ਨਹਾਉਣ ਵਾਸਤੇ ਤੁਹਾਡੇ ਘਰ ਦੇ ਕੰਮ ਆਉਣਾ ਹੈ, ਇਹਦੇ ਵਾਸਤੇ ਕਮਰਸ਼ੀਅਲ ਯੂਜ਼ ਨਹੀਂ ਹੋਣਾ। ਔਰ ਇਹਦੇ ਨਾਲ ਇੱਕ ਮੈਂ ਸਮਝਦਾ ਕਿ ਇੱਕ ਨਵੇਂ ਯੁੱਗ ਦੀ ਸ਼ੁਰੂਆਤ ਹੋਊਗੀ ਜੇ ਅਸੀਂ ਅੰਮ੍ਰਿਤਸਰ ਦੀ ਧਰਤੀ ਤੇ ਇਹਨੂੰ ਕਾਮਯਾਬੀ ਦੇ ਨਾਲ ਜੇ ਸਾਡੀ ਜਿਹੜੀ ਕਾਰਪੋਰੇਸ਼ਨ ਹੈ ਉਹ ਜੇ ਡਿਲੀਵਰ ਕਰ ਪਾਉਂਦੀ ਹੈ। ਸੋ ਇਹ ਇੱਕ ਬਿਹਤਰੀਨ ਪ੍ਰੋਜੈਕਟ ਜਿਹੜਾ ਸਾਡਾ ਆ, ਉਹ ਅੰਮ੍ਰਿਤਸਰ ਨੂੰ ਸਮਰਪਿਤ ਹੋਣ ਜਾ ਰਿਹਾ। ਇਹਦਾ ਕਰੀਬ 75% ਕੰਮ ਜਿਹੜਾ ਮੁਕੰਮਲ ਹੋ ਗਿਆ, 25% ਰਹਿ ਗਿਆ ਹੈ। ਮਸ਼ੀਨਰੀ ਸਾਰੀ ਆ ਗਈ ਹੈ ਔਰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜਲਦੀ ਤੋਂ ਜਲਦੀ ਲੋਕਾਂ ਨੂੰ ਇਹ ਸਮਰਪਿਤ ਕਰ ਦਿੱਤਾ ਜਾਵੇ। ਸਾਫ਼ ਸੁਥਰਾ ਪਾਣੀ ਜਿਹੜਾ ਉਹਨਾਂ ਨੂੰ ਪੀਣ ਲਈ ਮਿਲੂਗਾ, ਉਹ ਵੀ ਕਨਾਲ ਵਾਟਰ ਨੂੰ ਸਾਫ਼ ਕਰਕੇ ਭੇਜਣਾ।
ਸਰ, ਕਿੰਨਾ ਕੁ ਅੰਦਾਜ਼ਾ, ਪਹਿਲੀ ਡਿਲੀਵਰੀ ਕਦੋਂ ਤੱਕ ਸ਼ੁਰੂ ਹੋਏਗੀ, ਕੁਛ ਉਹਨਾਂ ਨੇ ਦੱਸਿਆ?
ਕਰੀਬ 6 ਕੁ ਮਹੀਨੇ ਦਾ ਅਜੇ ਟਾਈਮ ਹੈਗਾ, ਕਿਉਂਕਿ ਓਵਰਹੈੱਡ ਕੰਪਲੀਟ ਹੋ ਗਏ ਨੇ ਆਲਮੋਸਟ, ਇੱਕੋ ਜਿਹੀ ਹੈ ਇਹਨਾਂ ਦੀ, 15 ਤੋਂ 20, 25% ਕੰਮ ਇਹਨਾਂ ਦਾ ਰਹਿੰਦਾ ਹੈ ਔਰ ਉਹੀ ਕੰਪਲੀਟ ਹੋਣੇ ਨੇ। ਬਾਕੀ ਪਾਈਪਲਾਈਨ ਵਿਛ ਗਈ ਹੈ। ਹੁਣ ਅੱਗੇ ਜਿਹੜੀ ਕਾਰਪੋਰੇਸ਼ਨ ਉਹਨੇ ਡਿਸਾਈਡ ਕਰਨਾ ਕਿ ਉਹ ਘਰਾਂ ਤੱਕ ਕਿਵੇਂ ਪਹੁੰਚਾਉਣਾ ਹੈ ਔਰ ਉਹਨਾਂ ਦੇ ਵਾਸਤੇ ਕਿਹੜਾ ਪ੍ਰੋਜੈਕਟ ਉਹ ਅੱਗੇ ਹੋਰ ਬਣਾਉਂਦੇ ਨੇ, ਕਿੰਨੇ ਪੈਸੇ ਉਹਨਾਂ ਨੂੰ ਹੋਰ ਚਾਹੀਦੇ ਆ। ਔਰ ਮੈਂ ਸ਼ਹਿਰ ਵਾਸੀਆਂ ਨੂੰ ਵੀ ਬੇਨਤੀ ਕਰੂੰਗਾ, ਦੇਖੋ, ਜ਼ਿੰਦਗੀ ਤੁਹਾਡੀ ਹੈ, ਜੀਣੀ ਤੁਸੀਂ ਹੈ, ਤੁਹਾਡੇ ਬੱਚਿਆਂ ਦਾ ਸ਼ਹਿਰ ਹੈ। ਕੋਸ਼ਿਸ਼ ਕਰਿਓ ਇਹ ਪ੍ਰੋਜੈਕਟ ਕਾਮਯਾਬ ਹੋਵੇ, ਇਹਦੇ ਤੇ ਐਵੇਂ ਆਪਾਂ ਮਤਲਬ ਮਿਸਯੂਜ਼ ਨਾ ਹੋਵੇ, ਕਿਉਂਕਿ ਬੜੀ ਮਿਹਨਤ ਦੇ ਨਾਲ ਔਰ ਬੜੀ ਜ਼ਿਆਦਾ ਭਾਰੀ ਖਰਚੇ ਦੇ ਨਾਲ, ਵਰਲਡ ਬੈਂਕ ਦੀ ਸਹਿਯੋਗ ਦੇ ਨਾਲ, 70 ਪੈਸਾ ਵਰਲਡ ਬੈਂਕ ਦੇ ਨੇ, 30 ਪੈਸੇ ਜਿਹੜੇ 30% ਹੈ ਉਹ ਪੰਜਾਬ ਸਟੇਟ ਗੌਰਮੈਂਟ ਦਾ ਹੈ। ਸੋ ਬੜੇ ਇਹ ਪੈਸੇ ਜਿਹੜੇ ਨੇ ਇਹ ਸਾਰੇ ਤੁਹਾਡੇ ਹੀ ਨੇ ਔਰ ਇਹਨਾਂ ਨੂੰ ਸਹੀ ਤਰੀਕੇ ਨਾਲ ਵਰਤੋਂ ਚ ਆ ਸਕਣ। ਤੁਸੀਂ ਇਹ ਪਾਣੀ ਦਾ ਕਨੈਕਸ਼ਨ ਜ਼ਰੂਰ ਲਵਾਇਓ ਔਰ ਯੂਜ਼ ਵੀ ਜ਼ਰੂਰ ਕਰਿਓ ਔਰ ਤਰੀਕੇ ਨਾਲ ਯੂਜ਼ ਕਰਿਓ, ਕਿਉਂਕਿ ਵਾਟਰ ਦਾ ਜਿਹੜਾ ਲੈਵਲ ਹੈ, 1 ਮੀਟਰ ਹਰ ਸਾਲ ਜ਼ਮੀਨ ਦੇ ਹੇਠਾਂ ਪਾਣੀ ਤੁਰਿਆ ਜਾਂਦਾ। ਇੱਕ ਨਾ ਇੱਕ ਦਿਨ ਇਹ ਮੁੱਕਣਾ ਹੈ, ਜੇ ਆਪਾਂ ਸਹੀ ਤਰੀਕੇ ਦੇ ਨਾਲ ਅਜੇ ਵੀ ਆਪਣੇ ਆਪ ਨੂੰ ਵਰਤੋਂ ਦੇ ਢੰਗ 'ਚ ਸਹੀ ਨਾ ਕੀਤਾ।
ਔਜਲਾ ਸਾਹਿਬ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਪਾਣੀ ਦਾ ਸਹੀ ਇਸਤੇਮਾਲ ਕੀਤਾ ਜਾਵੇ, ਕਈ ਲੋਕ ਟੂਟੀਆਂ ਖਾਲੀ ਛੱਡ ਦਿੰਦੇ ਆ, ਰਸਤੇ 'ਚ ਵੀ ਕਈ ਜਗ੍ਹਾ ਤੇ ਦੇਖਿਆ ਜਾਂਦਾ ਕਿ ਟੂਟੀਆਂ ਚੱਲਦੀਆਂ ਹੁੰਦੀਆਂ ਨੇ ਪਾਣੀ ਦੀਆਂ। ਕੀ ਲੱਗਦਾ ਨਹੀਂ ਕਿ ਇਹਦਾ ਵੀ ਇਸੇ ਤਰ੍ਹਾਂ ਹੀ ਮਿਸਯੂਜ਼ ਨਾ ਕੀਤਾ ਜਾਵੇ? ਕਹਿ ਸਕਦੇ ਤੁਸੀਂ?
ਦੇਖੋ, ਉਹ ਲੋਕ ਮਾਨਸਿਕ ਤੌਰ ਤੇ ਮੈਂ ਬਿਮਾਰ ਗਿਣੂੰਗਾ ਜਾਂ ਉਹਨਾਂ ਲੋਕਾਂ ਨੂੰ ਸੋਝ ਨਹੀਂ ਹੈਗੀ, ਸੋਚ ਨਹੀਂ ਹੈਗੀ ਭਵਿੱਖ ਦੀ ਕਿ ਭਵਿੱਖ 'ਚ ਸਾਡੇ ਨਾਲ ਜੇ ਪਾਣੀ ਨਾ ਆਇਆ ਤਾਂ ਕੀ ਵਾਪਰੂਗਾ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਦਾ ਜਿਹੜਾ ਗੁਰੂ ਸਾਹਿਬ ਦਾ ਸੰਦੇਸ਼ ਹੈ, ਉਹ ਫਿਰ ਆਪਾਂ ਕਿਤੇ ਨਾ ਕਿਤੇ ਉਹਦੇ ਤੋਂ ਵਾਂਝੇ ਆ, ਉਹਦੇ ਵੱਲ ਪਿੱਠ ਕੀਤੀ ਹੈ।
ਕੀ ਲੱਗਦਾ ਨਹੀਂ ਕਿ ਆਪਾਂ ਪਵਨ ਵੀ ਸਾਰੀ ਜਿਹੜੀ ਆ ਉਹ ਖਰਾਬ ਕਰ ਲਿੱਤੀ, ਕਿਉਂਕਿ ਐਤਕੀ AQI level ਜਿਹੜਾ ਸੀਗਾ ਬਹੁਤ ਅਪ ਰਿਹਾ, ਜਿੱਥੇ ਸਰਦੀ ਦੇ ਮਾਮਲੇ 'ਚ ਅੰਮ੍ਰਿਤਸਰ ਇੱਕ ਨੰਬਰ 'ਤੇ ਸੀ, ਗਰਮੀ ਦੇ ਨੰਬਰ 'ਤੇ ਇੱਕ ਸੀ, ਹੁਣ ਪ੍ਰਦੂਸ਼ਣ ਦੇ ਮਾਮਲੇ 'ਚ ਵੀ ਇੱਕ ਨੰਬਰ ਹੋ ਗਿਆ ਜੀ।
ਦੇਖੋ, ਇਹਦੇ ਵਾਸਤੇ ਜਿੱਥੇ ਸਰਕਾਰਾਂ ਨੇ ਵਰਕ ਕਰਨਾ, ਉੱਥੇ ਮੇਰੀ ਇੱਕ ਸਰਕਾਰਾਂ ਤੋਂ ਵੀ ਮੰਗ ਹੈ। ਇੱਕ ਤੇ ਝੋਨੇ ਦੀ ਬਿਜਾਈ ਜਿਹੜੀ ਮਈ 'ਚ ਹੋਣੀ ਚਾਹੀਦੀ, ਮਈ ਦੇ ਐਂਡ ਤੋਂ ਸ਼ੁਰੂ ਹੋ ਜੇ। ਇਹ ਪਾਣੀ ਬਚਾਉਣ ਦਾ ਬਹਾਨਾ ਬਣਾ ਕੇ ਔਰ ਬੱਤੀ ਬਚਾਉਣ ਦਾ ਬਹਾਨਾ ਬਣਾ ਕੇ, ਕਿਉਂਕਿ ਉਹ ਤੇ ਵੇਖੋ ਕੋਈ ਬੀਜਣੋਂ ਤੇ ਹਟ ਨਹੀਂ ਰਿਹਾ, ਜਾਂ ਤੇ ਕੋਈ ਝੋਨਾ ਬੀਜਣੋਂ ਬੰਦ ਕਰੋਗੇ ਫੇਰ ਹੀ ਪਾਣੀ ਬਚਣਾ। ਜਦੋਂ ਬੀਜਿਆ ਜਾਂਦਾ ਠੀਕ ਹੈ, ਬਿਜਾਈ ਸਮੇਂ ਬਰਸਾਤ ਹੁੰਦੀ, ਪਰ ਬਾਅਦ 'ਚ ਤੇ ਪਾਣੀ ਲਾਉਣਾ ਹੀ ਪੈਂਦਾ ਨਾ।
ਹਾਂਜੀ।
ਜੇ ਮਈ 'ਚ, ਜੂਨ ਦੇ ਫਸਟ ਹਫ਼ਤੇ ਤੱਕ ਇਹਦੀ ਬਿਜਾਈ ਕੰਪਲੀਟ ਹੋ ਜੇ, ਇੱਕ ਵੈਰਾਈਟੀ ਕੋਈ ਅਰਲੀ ਲੱਗ ਜੇ ਜਿਹੜੀ 3 ਕੁ ਮਹੀਨਿਆਂ 'ਚ ਪੱਕ ਜੇ, ਤੇ ਫਿਰ ਤੁਸੀਂ ਇਹ ਹਿਸਾਬ ਲਓ ਵੀ ਸਤੰਬਰ ਦੇ ਵਿੱਚ ਝੋਨਾ ਸਾਰਾ ਸਾਂਭਿਆ ਜਾਂਦਾ। ਔਰ ਬੜੀ ਪੁਰਾਣੀ ਇਹ, ਅਸੀਂ ਛੋਟੇ ਹੁੰਦੇ ਵੀ ਇਹ ਚੀਜ਼ਾਂ ਵੇਖਦੇ ਹਾਂ। ਮੈਂ ਤੁਹਾਡੇ ਰਾਹੀਂ ਕਹਿਣਾ ਚਾਹੁੰਦਾ, ਸਾਰਿਆਂ ਦੇਖਿਆ ਹੋਊਗਾ ਕਿ ਅੱਗੇ ਧੂੰਏਂ ਦੀ ਸਮੱਸਿਆ ਨਹੀਂ ਸੀ ਹੈਗੀ। ਇਹ ਪਿਛਲੇ